D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਅੱਜ ਅਸੀਂ ਪਹੁੰਚੇ ਹਾਂ, ਇੱਕ ਲੋਕ ਸੇਵਾ ਸੋਸਾਇਟੀ ਦੁਗਾਲ ਵੱਲੋਂ ਬੜਾ ਮਹਾਨ ਕੰਮ ਕੀਤਾ ਜਾ ਰਿਹਾ ਹੈ, ਜਿਹੜਾ ਵਾਤਾਵਰਨ ਨੂੰ ਸ਼ੁੱਧ ਕਰਨ ਲਈ ਤੇ ਟੈਂਪਰੇਚਰ ਨੂੰ ਨਾਰਮਲ ਰੱਖਣ ਲਈ ਪਿੰਡ ਦੁਗਾਲ ਦੇ ਵਿੱਚ ਔਰ ਹਰਿ ਹਰਿਆਲ ਹਰਿਆ ਭਰਿਆ ਪਿੰਡ ਬਣਾਉਣ ਦੇ ਦਾ ਟੀਚਾ ਚੱਕਿਆ, ਜਿਹੜਾ ਲੋਕ ਸੇਵਾ ਸੋਸਾਇਟੀ ਵੱਲੋਂ ਪਿੰਡ ਦੁਗਾਲ ਦੇ ਵਿੱਚ ਅੱਜ ਰੁੱਖ ਲਾਉਣ ਦੀ ਸ਼ੁਰੂਆਤ ਕੀਤੀ ਹੈ। ਤੇ ਗੱਲ ਕਰਾਂਗੇ, ਇੱਥੇ ਸੁਸਾਇਟੀ ਦੇ ਅਹੁਦੇਦਾਰ ਖੜ੍ਹੇ ਨੇ। ਹਾਂਜੀ, ਅੱਜ ਤੁਸੀਂ ਰੁੱਖ ਲਾ ਰਹੇ ਹੋ ਜੀ, ਤੇ ਕਿੰਨੇ ਰੁੱਖ ਲਾਉਣ ਦਾ ਟੀਚਾ ਸੀ ਅੱਜ ਦਾ ਤੁਹਾਡਾ?
ਸਾਰਿਆਂ ਨੂੰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਦੁਗਾਲ ਦੇ ਵਿੱਚ ਲੋਕ ਸੇਵਾ ਸੋਸਾਇਟੀ ਦੇ ਮੈਂਬਰ ਸਾਹਿਬਾਨ ਖੜ੍ਹੇ ਨੇ ਅਤੇ ਸਾਡੇ ਪਿੰਡ ਦੇ ਬਹੁਤ ਹੀ ਪਤਵੰਤੇ ਸੱਜਣ ਨਾਲ ਸਾਡੇ ਖੜ੍ਹੇ ਨੇ। ਮੌਸਮ ਨੂੰ ਦੇਖਦੇ ਹੋਏ, ਇਨਵਾਇਰਨਮੈਂਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਲਗਭਗ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਹਰ ਇੱਕ ਸਾਂਝੀਆਂ ਥਾਵਾਂ ਦੇ ਉੱਤੇ ਜਾਂ ਰਸਤਿਆਂ ਦੇ ਉੱਤੇ ਅਤੇ ਖੁੱਲ੍ਹੇ ਪਲਾਟਾਂ ਦੇ ਵਿੱਚ ਜਿੰਨੇ ਵੀ ਸਾਤੋਂ ਹੋ ਸਕਿਆ ਅਸੀਂ ਵੱਧ ਤੋਂ ਵੱਧ ਲਾਵਾਂਗੇ। ਲਗਭਗ ਪੰਜ ਸੌ ਦੇ ਕਰੀਬ ਬੂਟਾ ਲਾਉਣ ਦਾ ਸਾਡਾ ਟੀਚਾ ਹੈ, ਤਾਂ ਹੋ ਸਕਿਆ ਤਾਂ ਅਸੀਂ ਹੋਰ ਵੀ ਵੱਧ ਕੋਸ਼ਿਸ਼ ਕਰਾਂਗੇ। ਅਤੇ ਨਾਲ ਹੀ ਇਹ ਇਹਨਾਂ ਦਾ ਆਪਣੇ ਅਵਾਰਾ ਪਸ਼ੂਆਂ ਤੋਂ ਸੰਭਾਲ ਦੇ ਲਈ ਟਰੀ ਗਾਰਡ ਵੀ ਤਿਆਰ ਕਰਵਾਏ ਗਏ ਨੇ। ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਸਾਡੀ ਟੀਮ ਜੋ ਲੋਕ ਸੇਵਾ ਸੋਸਾਇਟੀ ਦੀ ਅੱਜ ਇੱਥੇ ਸਾਡੇ ਨਾਲ ਮੈਂਬਰ ਖੜ੍ਹੇ ਨੇ, ਤਾਂ ਬਹੁਤ ਵੱਡਾ ਉਪਰਾਲਾ ਸਾਡੇ ਵੀਰਾਂ ਨੇ ਸਾਰਿਆਂ ਨੇ ਰਲ ਕੇ ਕਰਿਆ।
ਅੱਜ ਕਿੰਨੇ ਰੁੱਖ ਲਾਏ ਨੇ ਜੀ?
ਅੱਜ ਅਸੀਂ ਸਵੇਰ ਤੋਂ ਲੱਗੇ ਸੀ ਨੌ ਵਜੇ ਤੋਂ ਲਗਭਗ ਵੀ ਇਸ ਤਰ੍ਹਾਂ ਵੈਰੀ ਟਰੀ ਗਾਰਡ ਦੇ ਨਾਲ ਸਾਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ, ਤਾਂ ਪੰਜਾਹ ਦੇ ਕਰੀਬ ਹੁਣ ਤੱਕ ਅਸੀਂ ਵਧੀਆ ਸਿਸਟਮ ਦੇ ਨਾਲ ਬੂਟੇ ਲਾ ਲਾ ਚੁੱਕੇ ਹਾਂ।
ਠੀਕ ਹੈ ਜੀ। ਤੇ ਇੱਥੇ ਸਾਡੇ ਲੋਕ ਸੇਵਾ ਸੋਸਾਇਟੀ ਦੇ ਪ੍ਰਧਾਨ ਜਸਪਾਲ ਸਿੰਘ ਜੀ ਖੜ੍ਹੇ ਨੇ, ਨਾਲ ਗੱਲ ਕਰਾਂਗੇ ਜੀ। ਹਾਂਜੀ, ਤੁਸੀਂ ਬਹੁਤ ਵੱਡਾ ਕੰਮ ਕਰ ਰਹੇ ਹੋ ਇੱਕ ਪਿੰਡ ਨੂੰ ਹਰਿਆ ਭਰਿਆ ਬਣਾਉਣ ਲਈ, ਜਿਹੜਾ ਤੁਸੀਂ ਇਹ ਉਪਰਾਲਾ ਚੱਕਿਆ ਜੀ ਤੇ ਰੁੱਖ ਲਾ ਰਹੇ ਹੋ, ਤੇ ਇਹਦੇ ਵਿੱਚ ਤੁਹਾਡੀ ਸਹਾਇਤਾ ਕੌਣ ਕੌਣ ਕਰ ਰਿਹਾ ਜੀ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਸ ਜਿਹੜੀ ਸਾਡੀ ਸੰਸਥਾ ਲੋਕ ਸੇਵਾ ਸੋਸਾਇਟੀ ਦੁਗਾਲ, ਤਕਰੀਬਨ ਹਰ ਘਰ ਦਾ ਇੱਕ ਮੈਂਬਰ ਹੈ, ਹਰ ਘਰ ਤੋਂ ਇੱਕ ਮੈਂਬਰ ਬਣਿਆ ਹੋਇਆ, ਉਹ ਸਾਰੇ ਹੀ ਪਿੰਡ ਦਾ ਸਹਿਯੋਗ ਹੈ ਜੀ। ਅਸੀਂ ਰਲ ਮਿਲ ਕੇ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਜਿਹੜਾ ਆਪਾਂ ਵਾਤਾਵਰਨ ਨੂੰ ਸ਼ੁੱਧ ਕਰਨ ਲਈ ਜਾਂ ਵਾਤਾ ਆਪਣਾ ਟੈਂਪਰੇਚਰ ਨੂੰ ਘਟਾਉਣ ਲਈ ਇਹ ਬੂਟੇ ਲਾਉਣ ਦਾ ਵਿਚਾਰ ਬਣਾਇਆ। ਅਤੇ ਅੱਜ ਅਸੀਂ ਇਹ ਸਵੇਰੇ ਸਟਾਰਟ ਕੀਤਾ ਸੀ ਅਤੇ ਸਾਰੇ ਮੁੰਡੇ ਛੁੱਟੀ ਕਰਕੇ, ਐਤਵਾਰ ਕਰਕੇ ਸਾਰੇ ਲੱਗੇ ਹੋਏ ਨੇ ਅਤੇ ਤਕਰੀਬਨ ਹੁਣ ਅੱਜ ਵੀ ਅੱਠ ਨੌ ਵਜੇ ਤੱਕ ਇਹ ਸੇਵਾ ਚੱਲੂਗੀ ਹਾਲੇ।
ਤੇ ਅ, ਤੁਹਾਡਾ ਜਿਵੇਂ ਹੁਣ ਤੁਸੀਂ ਰੁੱਖ ਲਾਤੇ ਤੇ ਇਹਨਾਂ ਦੀ ਸਾਂਭ ਸੰਭਾਲ ਲਈ ਟਰੀ ਗਾਰਡ ਤਾਂ ਲਾਤੇ, ਤੇ ਪਾਣੀ ਦਾ ਪ੍ਰਬੰਧ ਵੀ ਇਹਨਾਂ ਦੇ ਲਈ ਹੋਊਗਾ ਜੀ?
ਪਾਣੀ ਦਾ ਪ੍ਰਬੰਧ ਅਸੀਂ ਆਪ ਕਰਾਂਗੇ ਜੀ। ਬਾਕੀ ਜਿਵੇਂ ਹੁਣ ਚੌਂਕ 'ਚ ਲੱਗਿਆ, ਇੱਥੇ ਜਿਹੜੇ ਸਾਡੇ ਲੋਕਲ ਹੈਗੇ ਨੇ ਨੇੜੇ ਘਰ ਵਾਲੇ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਪਾਣੀ ਦਾ ਅਸੀਂ ਆਪ ਇਹਦੀ ਨਿਗਰਾਨੀ ਕਰਾਂਗੇ, ਪਾਣੀ ਪਾਵਾਂਗੇ।
ਹਾਂਜੀ। ਕਿਹੜੇ ਕਿਹੜੇ ਰੁੱਖ ਲਾਏ ਗਏ ਨੇ ਜੀ?
ਇਹ ਜੀ ਇਹਦੇ ਵਿੱਚ ਜ਼ਿਆਦਾ ਛਾਂ ਵਾਲੇ ਰੁੱਖ ਰੁੱਖ ਲਗਾਏ ਨੇ ਅਸੀਂ ਅੱਜ।
ਹਾਂਜੀ, ਠੀਕ ਹੈ ਜੀ। ਤੇ ਇੱਥੇ ਸਾਡੇ ਸਾਬਕਾ ਸਰਪੰਚ ਮਨਜੀਤ ਸਿੰਘ ਕੁੱਕੂ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ ਜੀ। ਅੱਜ ਇਹ ਸੁਸਾਇਟੀ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਇਹਨਾਂ ਦਾ ਅ, ਤੁਹਾਡਾ ਵੀ ਬਹੁਤ ਸਹਿਯੋਗ ਹੈ, ਤੇ ਇਹਨਾਂ ਲਈ ਤੁਸੀਂ ਅ, ਬੋਲੋਗੇ ਕੋਈ ਚਾਰ ਸ਼ਬਦ ਜੀ?
ਪਹਿਲਾਂ ਤਾਂ ਸਾਰਿਆਂ ਦਾ ਲਾ ਲਓ ਤਹਿ ਦਿਲੋਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਰੇ ਸਾਡੇ ਜਿੰਨੇ ਵੀ ਅਹੁਦੇਦਾਰ, ਮੈਂਬਰ ਸਾਹਿਬਾਨ, ਲੋਕ ਸੇਵਾ ਸੋਸਾਇਟੀ ਨਾਲ ਜਿੰਨੇ ਵੀ ਸਾਡੇ ਪਿੰਡ ਦੇ ਅਤੇ ਬਾਹਰੋਂ ਸਾਰੇ ਸੱਜਣ ਜੁੜੇ ਹੋਏ ਨੇ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਇਹਨਾਂ ਵੱਲੋਂ ਚਲੋ ਸਾਡੇ ਸਾਰਿਆਂ ਵੱਲੋਂ ਇਹ ਲਾ ਲਓ ਹੈਗਾ ਦੀ ਮੌਸਮ ਨੂੰ ਦੇਖਦੇ ਹੋਏ ਜਿਹੜਾ ਟੈਂਪਰੇਚਰ ਐਤਕੀ ਬਹੁਤ ਜ਼ਿਆਦਾ ਹੈ, ਜਿਹੜੇ ਦਰੱਖਤ ਨੇ ਲਾ ਲਓ ਉਹਨਾਂ ਦੀ ਗਿਣਤੀ ਹੈ ਜਿਹੜੀ ਬਹੁਤ ਘੱਟਦੀ ਜਾਂਦੀ ਹੈ। ਚਲੋ ਸਾਰੇ ਨਗਰ ਦੇ ਸਹਿਯੋਗ ਨਾਲ ਇਹ ਉਪਰਾਲਾ ਕੀਤਾ ਗਿਆ ਮੈਂਬਰਾਂ ਵੱਲੋਂ, ਅਹੁਦੇਦਾਰਾਂ ਵੱਲੋਂ ਵੀ ਪਿੰਡ ਦੇ ਵਿੱਚ ਇਹਨੂੰ ਹਰਾ ਭਰਾ ਬਣਾਇਆ ਜਾਵੇ, ਅਤੇ ਸਾਰਿਆਂ ਦਾ ਬਹੁਤ ਯੋਗਦਾਨ ਹੈ ਜੀ। ਅਤੇ ਚਲੋ ਅਸੀਂ ਸਾਰਿਆਂ ਨੂੰ ਹੋਰ ਵੀ ਇਹੀ ਅਸੀਂ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਕੋਈ ਜਗ੍ਹਾ ਮਿਲਦੀ ਹੈ, ਸਾਂਝੀ ਜਗ੍ਹਾ ਮਿਲਦੀ ਹੈ, ਚਲੋ ਆਪਣੀ ਕਿਸੇ ਦੀ ਜਗ੍ਹਾ ਵੀ ਵੱਧ ਤੋਂ ਵੱਧ ਜਿਹੜੇ ਦਰੱਖਤ ਨੇ ਉਹ ਲਾਏ ਜਾਣ ਤਾਂ ਕਿ ਜਿਹੜਾ ਟੈਂਪਰੇਚਰ ਹੈ ਉਹ ਘੱਟ ਹੋ ਸਕੇ।
ਤੇ ਤੁਸੀਂ ਇੱਕ ਆਪਣਾ ਇੱਕ ਛੋਟਾ ਜਿਹਾ ਜਿਹੜਾ ਆਪਣੇ ਦਿਲ ਦੀ ਥੋੜੀ ਤਮੰਨਾ ਹੈ, ਇਹ ਬਣਾਇਆ, ਇਹ ਤੁਹਾਨੂੰ ਫੁਰਨਾ ਜਿਹੜਾ ਇਹ ਦਿਖਾਉਂਦੇ ਆ ਤੁਹਾਨੂੰ। ਇਹ ਮਨਜੀਤ ਸਿੰਘ ਕੁੱਕੂ ਨੇ ਇੱਕ ਵਿਰਾਸਤੀ ਆਪਣਾ ਮਕਾਨ ਬਣਾਇਆ, ਦਰਵਾਜ਼ਾ ਬਣਾਇਆ, ਇਹਦੇ ਵਿੱਚ ਰਿਹਾਇਸ਼ ਵੀ ਕਰ ਰਹੇ ਨੇ, ਕਿਉਂਕਿ ਇਹਨਾਂ ਨੇ ਅੱਗੇ ਜਾ ਕੇ ਆਪਣਾ ਮਕਾਨ ਹੈ ਜਿਹੜਾ ਕੋਠੀ ਪਾਉਣੀ ਹੈ। ਤੇ ਇਹ ਤੁਹਾਨੂੰ ਫੁਰਨਾ ਕਿੱਥੋਂ ਫੁਰਿਆ ਜੀ?
ਫੁਰਨਾ ਦਾ ਗੱਲ ਐਂ ਤੀ ਜੀ, ਚਲੋ ਹਰੇਕ ਬੰਦੇ ਦੀ ਆਪਦੀ ਆਪਦੀ ਸੋਚ ਹੈ। ਜਿੱਥੇ ਹੁਣ ਆਪਾਂ ਇਸ ਟਾਈਮ ਖੜ੍ਹੇ ਹਾਂ, ਜੇ ਆਪਾਂ ਵਿਰਾਸਤ ਦੀ ਗੱਲ ਕਰੀਏ ਤਾਂ ਉਰੇ ਬਹੁਤ ਵੱਡੀ ਸ਼ਾਨਦਾਰ ਉਰੇ ਜਿਹੜੀ ਕੋਠੀ ਤੀ ਉਰੇ ਬਣੀ ਹੋਈ ਤੀ।
ਹਾਂਜੀ,
ਇਹ ਸ਼ੁਰੂ ਤੋਂ ਹੀ ਲਾ ਲਓ ਜਿੱਦੇ ਦਾ ਇਹ ਪਿੰਡ ਵਸਿਆ, ਇਹ ਕੋਠੀ ਵਾਲਾ ਚੌਂਕ ਵੱਜਦਾ ਸੀ। ਪਰ ਚਲੋ ਕਈ ਵਾਰ ਸਮੇਂ ਦੀ ਗੱਲ ਹੁੰਦੀ ਹੈ, ਇਹ ਲਾ ਲਓ ਕਈ ਵਾਰ ਸਮੇਂ ਕਰਕੇ ਜਿਹੜੀ ਉਹ ਕੋਠੀ ਹੈ ਉਹ ਢਹਿ ਕਰੀ ਗਈ। ਚਲੋ ਸਾਡੇ ਮਨ ਦੇ ਵਿੱਚ ਇਹ ਫੁਰਨਾ ਆਇਆ ਵੀ ਯਾਰ ਇਹ ਜਿਹੜੀ ਯਾਦਗਾਰ ਹੈ ਵੀ ਉਵੇਂ ਹੀ ਕਾਇਮ ਰਹੇ। ਉਹ ਕੋਠੀ ਜਿਹੜੀ ਵੱਡੀ ਕੋਠੀ ਤੀ ਦੇਖੋ ਉਹ ਢਹਿ ਗਈ, ਉਹਦੀ ਥਾਂ 'ਤੇ ਅਸੀਂ ਜਿਹੜੀ ਹੁਣ ਛੋਟੀ ਕੋਠੀ ਹੈ ਉਸੇ ਜਗ੍ਹਾ ਦੇ ਉੱਪਰ ਦੁਬਾਰਾ ਤੋਂ ਤਿਆਰ ਕਰੀ।
ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ। ਸਾਡੇ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਬਾਬਾ ਜੀ, ਜਿਵੇਂ ਗੁਰਬਾਣੀ 'ਚ ਲਿਖਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਅ, ਦੇ ਹਿਸਾਬ ਨਾਲ ਜਿਹੜੀ ਪ੍ਰਕਿਰਤੀ ਦਾ ਕੰਮ ਸੁਸਾਇਟੀ ਕਰ ਰਹੀ ਹੈ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ, ਤੁਸੀਂ ਵੀ ਗੁਰਬਾਣੀ ਦੇ ਅਨੁਸਾਰ ਕੁਛ ਆਪਦੇ ਚਾਰ ਸ਼ਬਦ ਆਪਦੇ ਮੁਖ ਤੋਂ ਉਚਾਰਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਸਭ ਦਾ ਧੰਨਵਾਦ ਕੀਤਾ ਜਾਂਦਾ ਹੈ, ਲੋਕ ਸੇਵਾ ਸੁਸਾਇਟੀ ਦੇ ਮੈਂਬਰਾਂ ਦਾ ਧੰਨਵਾਦ ਜਿਨ੍ਹਾਂ ਨੇ ਉਪਰਾਲਾ ਲਿਆ ਬੂਟੇ ਲਾਉਣ ਦਾ ਪਿੰਡ ਦੇ ਵਿੱਚ। ਸੋ ਨਗਰ ਦਾ ਸਹਿਯੋਗ ਹੈ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਵਾਸਤੇ।
ਸੋ ਬਾਣੀ ਦਾ ਜੋ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਸ ਧਰਤੀ ਨੂੰ ਸਾਂਭਣ ਦੇ ਲਈ, ਪਾਣੀ ਨੂੰ ਸਾਂਭਣ ਦੇ ਲਈ, ਕਿਉਂਕਿ ਰੁੱਖ ਜ਼ਰੂਰੀ ਹੈ ਲਾਉਣਾ। ਰੁੱਖ ਦੇ ਨਾਲ ਛਾਇਆ ਮਿਲਦੀ ਹੈ, ਸਾਨੂੰ ਆਕਸੀਜਨ ਮਿਲਦਾ ਹੈ, ਵਾਤਾਵਰਨ ਸ਼ੁੱਧ ਹੁੰਦਾ ਹੈ, ਕਿਉਂਕਿ ਜਿਸ ਦੇ ਨਾਲ ਟੈਂਪਰੇਚਰ ਬਹੁਤ ਜ਼ਿਆਦਾ ਹੋ ਜਾਂਦਾ ਹੈ। ਹੁਣ ਅਸੀਂ ਏਸੀਆਂ ਦੇ ਵਿੱਚ ਪਏ ਰਹਿੰਦੇ ਹਾਂ, ਬਾਹਰ ਕੋਈ ਵੀ ਨਹੀਂ ਲਿਕੜਦਾ। ਸੋ ਬਾਹਰ ਲਿਕੜ ਕੇ ਸਾਨੂੰ ਜਿਹੜਾ ਦਰਖਤ ਦੇ ਥੱਲੇ ਬੈਠ ਕੇ ਸਕੂਨ ਮਿਲਦਾ, ਉਹ ਕਿਤੇ ਹੋਰ ਮਿਲ ਨਹੀਂ ਸਕਦਾ। ਸੋ ਜਿਵੇਂ ਲੋਕ ਸੇਵਾ ਸੋਸਾਇਟੀ ਦੇ ਮੈਂਬਰ ਇਹ ਉਪਰਾਲਾ ਕੀਤਾ ਹੈ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਹੋਰ ਵੀ ਜਿਵੇਂ ਪਹਿਲਾਂ ਵੀ ਦੱਸਿਆ ਸਰਪੰਚ ਸਾਹਿਬ ਨੇ ਕਿ ਕਿਸੇ ਦੇ ਖੁੱਲ੍ਹੇ ਵਾਤਾਵਰਨ ਕੋਈ ਜਗ੍ਹਾ ਹੈ, ਕੋਈ ਉੱਥੇ ਵੀ ਲਾ ਸਕਦੇ ਹੋ। ਖੇਤ ਦੇ ਵਿੱਚ ਬੂਟੇ ਲਾਓ ਵੱਧ ਤੋਂ ਵੱਧ, ਪੱਟਣ ਦੀ ਬਜਾਏ ਬੂਟੇ ਨੂੰ ਲਾਈਏ, ਨਸ਼ਟ ਨਾ ਕਰੀਏ। ਸੋ ਦੁਬਾਰਾ ਫੇਰ ਲੋਕ ਸੇਵਾ ਸੋਸਾਇਟੀ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।